Punjab ਵਿਧਾਨ ਸਭਾ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਇਤਿਹਾਸਕ ਜਿੱਤ ਤੋਂ ਬਾਅਦ ਤੇ ਕਾਫੀ ਜਿਹੜੇ ludhiana ਦੇ ਵਿੱਚ ਕੈਂਡੀਡੇਟ ਸੀਗੇ, ਆਮ ਜਨਤਾ ਨੇ ਵਿਸ਼ਵਾਸ ਜਤਾ ਕੇ ਉਹਨਾਂ ਨੂੰ ਇੱਕ ਜਿੱਤ ਹਾਸਲ ਕਰਾਈ ਹੈ। ਜਿਹੜੀ ਚੌਦਾਂ ਸੀਟਾਂ ਸੀ, ਚੌਦਾਂ ਵਿੱਚੋਂ ਤੇਰਾਂ ਸੀਟਾਂ ਜਿਹੜੀ ਆਮ ਆਦਮੀ ਪਾਰਟੀ ਦੇ ਅ, ਖਾਤੇ ਦੇ ਵਿੱਚ ਗਈਆਂ ਨੇ। ਮੇਰੇ ਨਾਲ ਮੌਜੂਦ ਨੇ ਜੀਵਨ ਸਿੰਘ ਸੰਗੋਵਾਲ, ਹਲਕਾ ਗਿੱਲ ਦੇ ਵਿੱਚੋਂ, ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈਗੀ ਹੈ। ਕਿਸ ਤਰ੍ਹਾਂ ਦਾ ਇਹਨਾਂ ਦਾ ਟੀਚਾ ਰਹੇਗਾ ਆਮ ਜਨਤਾ ਦੇ ਨਾਲ, ਅੱਗੇ ਕਿਸ ਤਰ੍ਹਾਂ ਦਾ ਇਹਨਾਂ ਦਾ ਅ, ਕਾਰਗੁਜ਼ਾਰੀ ਰਹੇਗੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੇਗੀ, ਕਿਉਂਕਿ ਹੁਣ ਬਣਨੀ ਤੈਅ ਹੈਗੀ ਹੈ। ਸਰ, ਤੁਹਾਡਾ ਸਵਾਗਤ ਹੈ। ਸਾ- ਸਾਡੇ ਵੱਲੋਂ ਪਹਿਲਾਂ ਤੁਹਾਨੂੰ ਸ਼ੁਭਕਾਮਨਾਵਾਂ। ਤੁਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅ, ਖੜੇ ਸੀਗੇ, ਲੇਕਿਨ ਅ, ਕਿਸੇ ਕਾਰਨ ਵਰਸ ਕੁਝ ਘੱਟ ਵੋਟਾਂ ਰਹਿ ਗਈਆਂ ਸੀ, ਲੇਕਿਨ ਜਿਹੜੇ ਹੁਣ ਅ, ਤੁਸੀਂ ਇੱਕ ਜਿੱਤ ਹਾਸਲ ਕੀਤੀ ਹੈ, ਆਮ ਜਨਤਾ ਦਾ ਭਰੋਸਾ ਜਿਹੜਾ ਤੁਹਾਡੇ ਉੱਤੇ ਜਤਾਇਆ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਤੇਜ਼ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਬਈ ਤੁਸੀਂ ਮੇਰੇ ਪਿੰਡ ਸੰਗੋਵਾਲ ਆ ਕੇ ਮੈਨੂੰ ਇੱਥੇ ਕਵਰ ਕਰਨ ਲਈ ਇੱਥੇ ਪਹੁੰਚੇ ਹੋ, ਤੁ- ਤੁਹਾਡਾ ਪਹਿਲਾਂ ਬਹੁਤ ਧੰਨਵਾਦ। ਉਸ ਤੋਂ ਬਾਅਦ ਮੈਂ ਸਾਰਿਆਂ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਧੰਨਵਾਦ ਕਰਦਾ, ਪ੍ਰਮਾਤਮਾ ਦਾ, ਜਿਹਨੇ ਸਾਰੇ ਪੰਜਾਬ ਨੂੰ ਸੁਮੱਤ ਬਖਸ਼ੀ ਆ। ਆਪਣਾ ਮਤਦਾਨ ਕਰਨ ਦਾ ਉਹਨਾਂ ਤੇ ਓਟ ਆਸਰਾ ਪ੍ਰਮਾਤਮਾ ਤੋਂ ਲੋਕਾਂ ਨੇ ਲਿਆ ਤੇ ਉਹਨਾਂ ਨੇ ਮੈਨੂੰ ਐਂ ਲੱਗਦਾ ਵੀ ਬੜਾ ਸੋਚ ਸਮਝ ਕੇ ਸੂਝਵਾਨ ਹੋ ਕੇ ਵੋਟ ਉਹਨਾਂ ਨੇ ਪਾਈ ਆ। ਪੰਜਾਬ ਦੇ ਵਿੱਚ ਇਤਿਹਾਸ ਰਚਤਾ, ਬਾਨਵੇਂ ਸੀਟਾਂ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਈਆਂ ਨੇ। ਹੁਣ ਆ ਜਾਓ ਤੁਸੀਂ ਗਿੱਲ ਹਲਕੇ ਤੇ। ਗਿੱਲ ਹਲਕੇ 'ਚ ਮੈਂ ਦੋ ਹਜ਼ਾਰ ਸਤਾਰਾਂ 'ਚ ਚੋਣ ਲੜੀ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ, ਸੱਠ ਹਜ਼ਾਰ ਵੋਟ ਮੈਨੂੰ ਪਾਈ। ਹੁਣ ਤੁਸੀਂ ਚੋਣਾਂ ਹੋਈਆਂ ਜਿਹਦੇ 'ਚ ਰਿਕਾਰਡ ਤੋੜ ਸੱਠ ਹਜ਼ਾਰ ਲੀਡ ਆ, ਤਰਾਨਵੇਂ ਹਜ਼ਾਰ ਵੋਟ ਪਾਈ ਆ। ਮੈਂ ਗਿੱਲ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ, ਸਾਰਿਆਂ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ, ਦਿਨੋਂ ਰਾਤ ਕੰਮ ਕਰਿਆ, ਉਹਨਾਂ ਦਾ ਮੈਂ ਆਪਣਾ ਦਿਲੋਂ ਧੰਨਵਾਦ ਕਰਦਾ। ਮੇਰਾ ਰੋਮ ਰੋਮ ਉਹਨਾਂ ਦਾ ਸਦਾ ਰਿਣੀ ਰਹੂਗਾ।
ਤਾਂ ਸਾਡੀ ਆਮ ਜਨਤਾ ਦੇ ਨਾਲ ਵੀ ਗੱਲ ਹੋਏਗੀ। ਉਹਨਾਂ ਨੇ ਕਿਹਾ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਤਾਂ ਪਾਈ ਹੈਗੀ, ਅਸੀਂ ਬਦਲਾਅ ਚਾਹੁੰਦੇ ਹਾਂ, ਅਸੀਂ ਫ੍ਰੀ ਨੂੰ ਵੋਟ ਨਹੀਂ ਪਾਈ ਹੈ, ਕਿਉਂਕਿ ਜਿਹੜੇ ਲੋਕੀ ਹੈਗੇ ਕੁਛ ਨਾ ਕੁਛ ਤੰਜ ਕੱਸਦੇ ਨੇ। ਤੁਹਾਨੂੰ ਪਤਾ ਵਿਰੋਧੀ ਧਿਰਾਂ ਜਿਹੜੀਆਂ ਤੰਜ ਕੱਸਦੀਆਂ ਨੇ ਵੀ ਫ੍ਰੀ ਨੂੰ ਵੋਟ ਪਾਈ ਗਈ ਹੈ, ਲੇਕਿਨ ਜਿਹੜਾ ਆਮ ਜਨਤਾ ਦਾ ਕਹਿਣਾ ਹੈਗਾ ਵੀ ਅਸੀਂ ਫ੍ਰੀ ਨੂੰ ਵੋਟ ਨਹੀਂ ਪਾਈ, ਅਸੀਂ ਬਦਲਾਅ ਨੂੰ ਵੋਟ ਪਾਈ ਹੈ।
ਦੇਖੋ, ਜਿਹੜੀ ਆਮ ਜਨਤਾ ਉਹ ਕੀ ਚਾਹੁੰਦੀ ਆ? ਉਹ ਚਾਹੁੰਦੀ ਆ ਵੀ ਸਾਨੂੰ ਪ੍ਰਸ਼ਾਸਨ ਸਾਡਾ ਬਿਲਕੁਲ ਜਿੱਥੇ ਜਾਈਏ ਕੰਮ ਸਾਡੇ ਹੋਣ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਰਕੇ ਦਿਖਾ ਤਾ। ਉੱਥੇ ਦੇਖ ਲਓ ਜੀ, ਜਿੰਨੀਆਂ ਗਰੰਟੀਆਂ ਦਿੱਤੀਆਂ, ਜਿੰਨੇ ਵਾਅਦੇ ਕਰੇ, ਪੂਰੇ ਕਰਨ ਤੋਂ ਬਾਅਦ ਫਿਰ ਇੱਥੇ ਪੰਜਾਬ 'ਚ ਆ ਜਾਓ, ਇੱਕ ਇੱਕ ਗਰੰਟੀ ਅਸੀਂ ਦਿੱਤੀ ਆ, ਪੂਰੀ ਕਰਨੀ ਆ। ਇੱਕ ਵੀ ਵਾਅਦਾ ਨਹੀਂ ਇਹ ਹੈਗਾ। ਹੁਣ ਕੱਲ੍ਹ bhagwant maan ਜੀ ਨੇ ਜਦੋਂ ਗੱਲਬਾਤ ਹੋਈ, ਜਿੰਨੇ ਲੋਨ ਚੜ੍ਹਿਆ ਹੋਇਆ, ਤਿੰਨ ਲੱਖ ਕਰੋੜ ਤੇ ਕਰਜ਼ਾ ਚੜ੍ਹਿਆ ਪਿਆ, ਇਹਨਾਂ ਨੇ ਚੜ੍ਹਾ ਚੜ੍ਹਾਇਆ, ਉਹ ਵੀ ਉਤਰੂ, ਉਹ ਵੀ ਘੱਟ ਕੀਤਾ ਜਾਣਾ। ਜਿੰਨੀਆਂ ਗਰੰਟੀਆਂ ਦਿੱਤੀਆਂ ਨੇ ਉਹ ਵੀ ਪੂਰੀਆਂ ਕਰਨੀਆਂ ਨੇ। ਇੱਕ ਇੱਕ ਵਾਅਦਾ ਪੂਰਾ ਕਰਨਾ। ਪੰਜ ਸਾਲ ਦਾ ਲੋਕਾਂ ਨੇ ਸਾਨੂੰ ਸਮਾਂ ਦਿੱਤਾ, ਇੱਕ ਵੀ ਨਹੀਂ, ਹੋਰ ਉਦੋਂ ਜ਼ਿਆਦਾ ਵੀ ਮੈਂ ਜਿਵੇਂ ਦਿੱਲੀ 'ਚ ਕੰਮ ਕੀਤਾ, ਇੱਦਾਂ ਕਰੇਗਾ।
ਕੋਈ ਇਸ ਤਰ੍ਹਾਂ ਦਾ ਟੀਚਾ bhagwant maan ਜੀ ਵੱਲੋਂ ਲਿਆ ਗਿਆ ਹੈਗਾ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਠੇਕਿਆਂ ਦੀ ਤਾਦਾਦ ਵੱਧ ਰਹੀ ਸੀਗੀ, ਉਹਨਾਂ ਨੂੰ ਕਿਤੇ ਨਾ ਕਿਤੇ ਅ, ਘਟਾਇਆ ਜਾਊਗਾ ਤੇ ਐਜੂਕੇਸ਼ਨ ਸੈਂਟਰ ਦੇ ਵਿੱਚ ਧਿਆਨ ਦਿੱਤਾ ਜਾਊਗਾ?
ਬਿਲਕੁਲ, ਦੇਖੋ ਪਿੰਡਾਂ ਦੇ ਵਿੱਚ ਲੋਕਾਂ ਨੂੰ ਕੀ ਚਾਹੀਦਾ ਵਿਚਾਰ।
ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ ਕਿਤੇ, ਮਤਲਬ ਬੁਰਾ ਹਾਲ। ਪ੍ਰਾਈਵੇਟ ਸਕੂਲਾਂ 'ਚ ਕੋਈ ਪੜ੍ਹਾ ਨਹੀਂ ਸਕਦਾ, ਕਿਉਂਕਿ ਜਿਹੜੇ ਬੜੇ ਬੜੇ ਮਗਰਮੱਛ ਬੈਠੇ ਨੇ, ਪੰਦਰਾਂ ਪੰਦਰਾਂ ਲੱਖ ਰੁਪਈਆ ਡੋਨੇਸ਼ਨ ਮੰਗਦੇ ਆ। ਦਾਖਲਾ ਕੌਣ ਕਰਾ ਸਕਦਾ? ਗਰੀਬ ਆਪਾਂ ਕਦੇ ਦਾਖਲਾ ਸੋਚ ਹੀ ਨਹੀਂ ਸਕਦੇ। ਇੱਥੇ ਕੋਈ ਪੜ੍ਹਾਉਂਦਾ ਨਹੀਂ ਵੀ ਇੱਥੇ ਪੜ੍ਹਾਈ ਨਹੀਂ ਹੋ ਰਹੀ। ਸਰਕਾਰੀ ਸਕੂਲਾਂ ਦਾ ਮਿਆਰ ਵਧੀਆ ਕਰਨਾ, ਪਿੰਡਾਂ ਦੇ ਵਿੱਚ ਹਸਪਤਾਲ ਕਿਤੇ ਨਹੀਂ, ਜੇ ਕਿਤੇ ਹਸਪਤਾਲ ਮਾੜਾ ਮੋਟਾ ਹੈ ਉੱਥੇ ਦਵਾਈਆਂ ਹੈ ਨਹੀਂ, ਜੇ ਦਵਾਈਆਂ ਉੱਥੇ ਡਾਕਟਰ ਹੈ ਨਹੀਂ। ਇੰਨਾ ਕੁ ਵਧੀਆ ਮਾਹੌਲ ਲੋਕਾਂ ਨੂੰ ਪਤਾ ਲੱਗੂਗਾ। ਬਿਜਲੀ ਚੌਵੀ ਘੰਟੇ ਮਿਲਣੀ ਆ। ਤਿਹੱਤਰ ਪਰਸੈਂਟ ਦਿੱਲੀ ਦੇ ਵਿੱਚ ਲੋਕਾਂ ਦਾ ਜ਼ੀਰੋ ਬਿੱਲ ਆਉਂਦਾ, ਇੱਥੇ ਅੱਸੀ ਪਰਸੈਂਟ ਆਊ। ਜਾਣੀ ਕਹਿਣ ਦਾ ਮਤਲਬ ਸਹੂਲਤਾਂ ਤੁਸੀਂ ਆਹ ਦਿਨ ਹੁਣ ਮੇਰੇ ਕੋਲੇ ਆ ਲੋਕ ਹਜ਼ਾਰਾਂ ਦੀ ਤਾਦਾਦ 'ਚ ਦੋ ਦੂਜੇ ਦਿਨ ਆ ਰਹੇ ਨੇ। ਮੈਂ ਇਹਨਾਂ ਨੂੰ ਰਿਕੁਐਸਟ ਇਹ ਕੀਤੀ ਆ, ਪਰ ਇਹਨਾਂ ਨੂੰ ਚਾਅ ਆਮ ਆਦਮੀ ਪਾਰਟੀ ਦਾ ਇੰਨਾ ਹੋਇਆ, ਡੱਬੇ ਲੈ ਕੇ ਮਠਿਆਈ ਲੈ ਕੇ ਮਿੱਠਾ ਮੂੰਹ ਕਰਾਉਣ ਦੇ ਆ। ਸਹੁੰ ਚੁੱਕ ਸਮਾਗਮ ਤੋਂ ਬਾਅਦ ਅਸੀਂ ਘਰ ਘਰ ਕੱਲੇ ਕੱਲੇ ਪਿੰਡ 'ਚ ਕਲੋਨੀ 'ਚ ਜਾ ਕੇ ਧੰਨਵਾਦ ਕਰਨਾ। ਸੱਥਾਂ ਦੇ ਵਿੱਚ ਸਾਰੇ ਪਿੰਡਾਂ 'ਚ ਚਾਰ ਚਾਰ ਪੰਜ ਪਿੰਡ ਬੁਲਾ ਕੇ ਵੀ ਦੱਸੋ ਭਾਈ ਤੁਹਾਡੇ ਕਿਹੜੇ ਕੰਮ ਨੇ, ਕਿਉਂ ਤੁਹਾਡਾ ਕੰਮ, ਅਫਸਰਾਂ ਨੂੰ ਬੁਲਾਇਆ ਜਾਊ ਉੱਥੇ, ਦਿਓ ਜਵਾਬ ਦਿਓ ਇਹਨਾਂ ਦਾ ਕੰਮ ਕਿਉਂ ਨਹੀਂ ਹੋਇਆ। ਜਾਣੀ ਕਹਿਣ ਦਾ ਮਤਲਬ ਪੂਰਾ ਪਾਰਦਰਸ਼ੀ ਨਾਲ ਸਾਰਾ ਕੰਮ ਹੋਊਗਾ।
ਅਰਵਿੰਦ ਕੇਜਰੀਵਾਲ ਜੀ ਵੱਲੋਂ ਗਾਰੰਟੀ ਲਈ ਗਈ ਸੀਗੀ, ਉਸ ਗਾਰੰਟੀ ਬੇਸ ਦੇ ਉੱਤੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਜਿੱਤ ਹਾਸਲ ਕੀਤੀ ਹੈਗੀ ਹੈ। ਜੇ ਗੱਲ ਕਰੀਏ ਹਲਕਾ ਗਿੱਲ ਦੀ, ਹਲਕਾ ਗਿੱਲ ਦੇ ਵਿੱਚ ਤੁਸੀਂ ਇੱਕ ਉੱਭਰ ਕੇ ਇੱਕ ਅਲੱਗ ਜਿਹੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆਏ ਹੋ ਤੇ ਤੁਹਾਡੀ ਪਰਸਨਲ ਗਾਰੰਟੀ ਆਮ ਜਨਤਾ ਨੂੰ ਕੀ ਰਹੇਗੀ?
ਦੇਖੋ, ਪਰਸਨਲ ਗਰੰਟੀ ਜਿਹੜੀ ਸਾਨੂੰ ਅਰਵਿੰਦ ਕੇਜਰੀਵਾਲ ਸਾਹਿਬ ਨੇ ਦਿੱਤੀ ਆ ਕਿ ਨਾ, ਉਹ ਸਾਰੇ ਪੰਜਾਬ ਵਾਲਿਆਂ ਨੂੰ ਦਿੱਤੀ ਆ, ਅਸੀਂ ਉਹ ਪੂਰੀ ਕਰ ਗਏ। ਲੋਕਾਂ ਨੂੰ ਚਾਹੀਦਾ ਕੀ ਆ? ਪਾਣੀ ਚਾਹੀਦਾ, ਬਿਜਲੀ ਚਾਹੀਦੀ ਆ, ਸਾਰਾ ਜਿਹੜਾ ਸਿਸਟਮ ਸਾਰਾ ਠੀਕ। ਮੈਂ ਜਿਹੜੇ ਮਹਿਕਮੇ 'ਚ ਮਰਜ਼ੀ ਚਲੇ ਜਾਓ, ਕਰਪਸ਼ਨ ਆ, ਕਰਪਸ਼ਨ ਦੂਰ ਹੋਊ। ਆ ਜਾਇਓ ਤੁਸੀਂ ਹੁਣ ਕੱਲ੍ਹ ਨੂੰ ਕਿਸੇ ਕਵਰ ਕਰਨ ਜਾਇਓ ਤੁਸੀਂ ਆ ਸੋਲਾਂ ਤਰੀਕ ਤੋਂ ਬਾਅਦ, ਜਦੋਂ ਅੱਜ ਵੀ ਚਲੇ ਜਾਇਓ, ਸਾਰਿਆਂ ਨੂੰ ਮੈਂ ਮੀਡੀਆ ਵਾਲਿਆਂ ਨੂੰ ਹੁਣ ਵੀ ਕਹਿਣਾ ਤੁਹਾਨੂੰ ਤੁਹਾਡੇ ਚੈਨਲ ਰਾਹੀਂ, ਗਿੱਲ ਹਲਕੇ 'ਚ ਜਿੰਨੇ ਵੀ ਸਰਕਾਰੀ ਦਫ਼ਤਰ ਨੇ, ਅਸੀਂ ਕਿਸੇ ਤੋਂ ਪੰਜੀ ਲੈਣੀ ਕੋਈ ਨਹੀਂ, ਕਿਸੇ ਤੋਂ ਲੈਣ ਦੇਣੀ ਨਹੀਂ ਗੀ। ਜਾਓ, ਜਿਹੜਾ ਬੰਦਾ ਸਾਡਾ ਕੰਮ ਕਰਾਉਣ ਲਈ ਜਾਂਦਾ, ਉਹਦਾ ਪਹਿਲ ਦੇ ਆਧਾਰ 'ਤੇ ਉਹਨੂੰ ਚਾਹ ਪਾਣੀ ਪਿਲਾ ਕੇ ਉਹਦਾ ਕੰਮ ਪੂਰੇ ਇਮਾਨਦਾਰੀ ਨਾਲ, ਜੇ ਤਾਂ ਦਿਨ ਇੱਕ ਦੋ ਲੱਗਦੇ ਆ ਉਹਨੂੰ ਟਾਈਮ ਦੇ ਦਿਓ, ਨਹੀਂ ਤਾਂ ਜੇ ਉਸੇ ਦਿਨ ਵੀ ਹੁੰਦਾ ਤਾਂ ਉਸੇ ਦਿਨ। ਅਸੀਂ ਨਾ ਤਹਿਸੀਲਦਾਰਾਂ ਤੋਂ ਮਹੀਨਾ ਲੈਣਾ, ਨਾ ਅਸੀਂ ਥਾਣਿਆਂ ਤੋਂ ਮਹੀਨਾ ਲੈਣਾ, ਕਿਤੋਂ ਕੋਈ ਪੈਸੇ ਲੈਣਾ ਹੀ ਨਹੀਂ। ਅਸੀਂ ਇਹ ਜਿਹੜੇ ਮਾਫੀਏ ਨੇ ਬੰਦ ਕਰਨੇ ਨੇ, ਪਬਲਿਕ ਨੂੰ ਖੁਸ਼ ਦੇਖਣਾ ਚਾਹੁੰਦੇ ਹਾਂ। ਜਿਵੇਂ ਸਾਡੇ ਬਜ਼ੁਰਗ ਕਹਿੰਦੇ ਸੀਗੇ ਪੁਰਾਣੇ ਵੀ ਹਾਂ ਵੀ ਬਿਲਕੁਲ ਉਹੋ ਜਿਹਾ ਅਸੀਂ ਪੰਜਾਬ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਜ਼ਰੂਰ ਬਣੂਗਾ।
ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਰਜਿਸਟਰੀਆਂ ਕਰਾਉਣ ਦੇ ਵਿੱਚ ਪਟਵਾਰੀ ਨੂੰ ਮਿਲਣ ਨੂੰ ਲੈ ਕੇ ਜਾਂ ਜਾਤੀ ਸਰਟੀਫਿਕੇਟ ਨੂੰ ਲੈ ਕੇ ਆਉਂਦੀਆਂ ਨੇ, ਇਹਦੇ ਵਿੱਚ ਇਹਦੇ ਵਿੱਚ ਤੁਸੀਂ
ਬਿਲਕੁਲ, ਬਹੁਤ ਵਧੀਆ ਗੱਲ ਆ। ਮੈਂ ਤੁਹਾਡੀ ਗੱਲ ਵਿੱਚੋਂ ਕੱਟ ਕੱਟ ਰਿਹਾ। ਮੈਂ ਕਚਹਿਰੀ 'ਚ ਬਹੁਤ ਵਧੀਆ ਕੰਮ ਕਰਦਾ ਸੀ, ਵਸੀਕਾ ਵੀ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਉੱਥੋਂ ਕੰਮ ਛੱਡਤਾ ਸੀ, ਜਦੋਂ ਐਸਸੀ ਸਰਟੀਫਿਕੇਟ ਬਣਾਉਣ ਨੂੰ ਵੀ ਪੰਜ ਸੌ ਤੋਂ ਹਜ਼ਾਰ ਰੁਪਇਆ ਰਿਸ਼ਵਤ ਦੇਣੀ ਪੈਂਦੀ ਸੀ। ਮੈਂ ਕਿਹਾ ਵੀ ਹੁਣ ਤਾਂ ਮਹਾਰਾਜ ਰੱਬ ਰੱਖਾ, ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਦਿੱਲੀ 'ਚ ਵਧੀਆ ਕੰਮ ਹੁੰਦੇ ਨੇ, ਇੱਥੇ ਵੀ ਆ ਕਿਤੇ ਤੁਸੀਂ ਦੇਖਿਓ ਆ ਥੋੜ੍ਹੇ ਦਿਨਾਂ ਤੱਕ ਕਰਪਸ਼ਨ ਤੁਹਾਨੂੰ ਪੁੱਛਣੀ ਨਹੀਂ, ਨਾ ਪਟਵਾਰੀ ਮੰਗੂਗਾ, ਨਾ ਤਹਿਸੀਲਦਾਰ ਮੰਗੂਗਾ, ਨਾ ਕਿਸੇ ਹੋਰ ਮਹਿਕਮੇ ਵਾਲਾ ਮੰਗੂਗਾ। ਉਹ ਕਹੂ ਬਾਈ ਜੀ ਕੰਮ ਕਰਾ ਕੇ ਲੈ ਕੇ ਜਾਓ, ਧੰਨਵਾਦ। ਪਾਣੀ ਜਿਹੜੇ ਦੋ ਦੋ ਲੱਖ ਰੁਪਈਆ ਆਪਣਾ ਤਨਖਾਹ ਲੈਂਦੇ ਆ, ਆਪਾਂ ਪੇ ਕਰਦੇ ਆ, ਟੈਕਸ ਦਿੰਦੇ ਆ, ਉਹ ਤੋਂ ਤਨਖਾਹ ਲੈਂਦੇ ਆ, ਉਹੀ ਤੁਹਾਨੂੰ ਕਿਹਾ ਕਰਨਗੇ ਬੈਠੋ ਤੇ ਕੰਮ ਲੈ ਕੇ ਜਾਓ। ਇੰਨਾ ਕੁ ਵਧੀਆ ਅਸੀਂ ਕੰਮ ਕਰਾਂਗੇ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਈ ਸੀਗੀ ਤੇ ਉਹਨਾਂ ਨੇ ਕੈਪਟਨ ਸਾਹਿਬ ਨੇ ਕਿਹਾ ਸੀਗਾ ਵੀ ਵੀਆਈਪੀ ਕਲਚਰ ਅਸੀਂ ਖਤਮ ਕਰਾਂਗੇ, ਤੇ ਉਸ ਟਾਈਮ ਦੇ ਵਿੱਚ ਜਿਹੜਾ ਸਿਕਿਉਰਟੀਆਂ ਸੀਗੀਆਂ ਐਮ ਐਲ ਏਜ਼ ਦੀਆਂ ਨਹੀਂ ਸੀਗੀਆਂ, ਲਾਲ ਬੱਤੀ ਹਟਾ ਦਿੱਤੀ ਗਈ ਸੀਗੀ, ਬੜਾ ਕੁਝ ਕੀਤਾ ਗਿਆ ਸੀ, ਲੇਕਿਨ ਹੌਲੀ ਹੌਲੀ ਫਿਰ ਉਸੇ ਹੀ ਲਾਈਨ ਦੇ ਉੱਤੇ ਉਹ ਆ ਗਏ ਸੀ, ਸਿਕਿਉਰਟੀਆਂ ਫਿਰ ਵਧਾ ਦਿੱਤੀਆਂ ਗਈਆਂ, ਬੜਾ ਕੁਝ ਹੋਇਆ ਸੀਗਾ। ਤੁਹਾਡੀ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਰਹੇਗਾ?
ਦੇਖੋ, ਅੱਜ ਤੁਸੀਂ ਦੇਖ ਲਿਆ ਨਾ ਚੈਨਲ ਤੇ, ਇੱਕ ਸੌ ਬਾਈ ਵਿਅਕਤੀਆਂ ਕੋਲੋਂ ਜਿੰਨੀ ਸਿਕਿਉਰਿਟੀ ਸੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਰੀ ਵਾਪਸ ਲੈ ਲਈ। ਆਮ ਆਦਮੀ ਪਾਰਟੀ ਨੂੰ ਹੁਣ ਸਾਨੂੰ ਕਾਹਦਾ ਡਰ ਆ? ਆ ਦੋ ਹਜ਼ਾਰ ਬੰਦਾ ਮੇਰੇ ਕੋਲੇ ਬੈਠਾ, ਸਾਨੂੰ ਕਾ ਪਿੰਡਾਂ 'ਚ ਵੀ ਅਸੀਂ ਐਵੇਂ ਹੀ ਗਏ ਆ। ਇਹ ਤਾਂ ਇਲੈਕਸ਼ਨ ਕਮਿਸ਼ਨ ਦੇ ਰੂਲ ਐਂਡ ਮੁਤਾਬਕ ਚਲੋ ਉਹਨਾਂ ਦੀ ਗਾਈਡਲਾਈਨ ਹੁੰਦੀ ਆ, ਉਹਦੇ ਮੁਤਾਬਕ ਦੋ ਚਾਰ ਆ ਜਾਂਦੇ ਨੇ, ਪਰ ਜਿੰਨੇ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰਦੇ ਨੇ, ਕਾਹਦਾ ਡਰ ਆ? ਪੈਸੇ ਅਸੀਂ ਨਹੀਂ ਕਿਸੇ ਤੋਂ ਲੈਣੇ, ਕੰਮ ਲੋਕਾਂ ਦਾ ਇਹਨਾਂ ਦਾ ਸਵਾਰਨ ਵਾਸਤੇ ਤਾਂ ਅਸੀਂ ਜਾ ਰਹੇ ਹਾਂ, ਉਹ ਤਾਂ ਸਾਡੇ ਸਾਥੀ ਨੇ। ਇਸ ਕਰਕੇ ਜਿਹੜੀਆਂ ਇਹਨਾਂ ਦੀਆਂ ਰਵਾਇਤੀਆਂ 'ਚ ਲੋਕਾਂ ਨੇ ਕੀ ਕੀਤਾ ਸੀ, ਬਿਠਾ ਤੇ ਘਰਾਂ 'ਚ, ਗਲੀਆਂ 'ਚ ਰੋਲ ਤੇ, ਨਾਲੀਆਂ 'ਚ ਰੋਲ ਕੇ ਰੱਖਤੇ। ਬੜੇ ਲੋਕ ਬੇਅੰਤ ਨੇ, ਪ੍ਰਮਾਤਮਾ ਬੜਾ ਬੇਅੰਤ ਆ, ਬਹੁਤ ਉਹਨਾਂ ਨੇ ਬੁੱਧੀ ਲੋਕਾਂ ਨੇ ਬਹੁਤ ਸੂਝਵਾਨ ਹੋ ਕੇ ਵੋਟ ਪਾਈ ਆ। ਮੈਨੂੰ ਵੀ ਪੂਰਾ ਭਰੋਸਾ ਵੀ ਅਸੀਂ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਨੇ ਪੂਰੀਆਂ ਕਰਾਂਗੇ, ਉਸ ਤੋਂ ਜ਼ਿਆਦਾ ਕੰਮ ਕਰਾਂਗੇ।
ਇੱਕ ਛੋਟਾ ਜਿਹਾ ਸਵਾਲ, ਮੇਰਾ ਆਖਰੀ ਸਵਾਲ ਹੈਗਾ। ਪੰਜਾਬ ਨੂੰ ਪਹਿਲਾਂ ਅਕਾਲੀਆਂ ਨੇ ਹੈਂਡਓਵਰ ਕੀਤਾ ਆਪਣਾ, ਫਿਰ ਉਸ ਤੋਂ ਬਾਅਦ ਕਾਂਗਰਸ ਆ ਗਈ, ਫਿਰ ਅਕਾਲੀ ਆਏ, ਫਿਰ ਕਾਂਗਰਸ ਆ ਗਈ, ਫਿਰ ਗੱਠਜੋੜ ਦੀ ਸਰਕਾਰ ਬੀਜੇਪੀ ਦੀ ਆ ਗਈ ਸੀਗੀ ਅਕਾਲੀਆਂ ਦੇ ਨਾਲ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਸਾਡੇ ਵੱਲੋਂ ਸ਼ੁਭਕਾਮਨਾਵਾਂ, ਲੇਕਿਨ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਘਰਸ਼ ਹੋਏਗਾ ਇੱਕ ਆਮ ਆਦਮੀ ਪਾਰਟੀ ਵਾਸਤੇ। ਕਿਸ ਤਰ੍ਹਾਂ ਉਸ ਚੀਜ਼ ਨੂੰ ਕਰ ਸਕੇਗੀ ਆਮ ਆਦਮੀ ਪਾਰਟੀ?
ਦੇਖੋ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਹੁਣ ਤੱਕ ਉਹ ਕੀ ਕਹਿੰਦੀਆਂ ਰਹੀਆਂ ਨੇ, ਇਹਨਾਂ ਤੋਂ ਕਿਤੇ ਕਿਤੇ ਸਰਕਾਰ ਚੱਲਣੀ ਆ, ਇਹਨਾਂ ਦੇ ਕਿਤੇ ਐਮ ਐਲ ਏ ਕਿਸੇ ਬਣਨਾ, ਜਾਣੀ ਕਹਿਣ ਦਾ ਮਤਲਬ ਉਹਨਾਂ ਦਾ ਇਹੀ ਕੰਮ ਆ। ਸਰਕਾਰ ਵੀ ਵਧੀਆ ਚਲਾ ਕੇ ਦਿਖਾ ਲਾਂਗੇ, ਜਿੰਨੀਆਂ ਗਰੰਟੀਆਂ ਨੇ ਉਹ ਵੀ ਪੂਰੀਆਂ ਕਰਕੇ ਦਿਖਾ ਲਾਂਗੇ, ਕਰਜ਼ਾ ਵੀ ਲਾਵਾਂਗੇ, ਲੋਕਾਂ ਦੇ ਸਾਰੇ ਕੰਮ ਹੋਣਗੇ। ਲੋਕਾਂ ਨੇ ਦਿਨ ਪਰ ਦਿਨ ਤੁਹਾਡੇ ਕੋਲ ਸਵਾਲ ਹੀ ਨਹੀਂ ਆਉਣੇ ਪੁੱਛਣ ਨੂੰ। ਤੁਸੀਂ ਇਹ ਕਰਨਾ ਵੀ ਸਾਰੇ ਜਿਹਦੇ ਕੋਲ ਮਰਜ਼ੀ ਜਾਇਆ ਕਰੋਗੇ, ਮੁਹੱਲੇ 'ਚ ਜਾਓ, ਪਿੰਡਾਂ 'ਚ ਜਾਓ, ਮਹਾਰਾਜ ਸਾਡਾ ਤਾਂ ਆਹ ਵੀ ਕੰਮ ਹੋ ਗਿਆ, ਆਹ ਸਾਡਾ ਤਾਂ ਆਹ ਵੀ ਕੰਮ ਹੋ ਗਿਆ। ਲੋਕਾਂ ਨੇ ਖੁਸ਼ ਨੇ ਬੜੇ ਲੋਕ, ਤਾਂ ਦੀਵਾਲੀ ਮਨਾਈ ਆ ਲੋਕਾਂ ਨੇ ਤਾਂ ਬਈ ਬੜਾ ਇਹਨਾਂ ਤੋਂ ਛੁਟਕਾਰਾ ਹੋਇਆ। ਲੋਕ ਨੇ ਦਸ ਤਰੀਕ ਨੂੰ ਉਡੀਕ ਰਹੇ ਸੀ ਵੀ ਕਦੋਂ ਦਸ ਤਰੀਕ ਆਵੇ, ਟੀ ਵੀ ਦਾ ਦੱਬੀਏ ਤੇ ਅਸੀਂ ਸਾਡੀ ਸਰਕਾਰ ਆ ਜਾਣੀ ਆ ਆਮ ਆਦਮੀ ਦੀ ਪਾਰਟੀ।
ਇੱਕ bhagwant maan ਜੀ ਦਾ ਇੱਕ ਬਹੁਤ ਅੱਛਾ ਯੁਵਾ ਪੀੜ੍ਹੀ ਨੂੰ ਲੈ ਕੇ ਇੱਕ ਗੱਲ ਕਹੀ ਸੀ ਉਹਨਾਂ ਨੇ ਵੀ ਯੁਵਾ ਪੀੜ੍ਹੀ ਜਿਹੜੀ ਨੇਤਾ ਲੋਕਾਂ ਦੇ ਨਾਲ ਘੱਟ ਤੇ ਆਪਣੇ ਕੰਮਕਾਰਾਂ 'ਚ ਧਿਆਨ ਦੇਵੇ, ਐਜੂਕੇਸ਼ਨ ਜਿਹੜੀ ਉਹ ਆਪਣੀ ਪੂਰੀ ਕਰਨ ਤੇ ਆਪਣੇ ਕੰਮਕਾਰ ਕਰਨ, ਸਵੇਰੇ ਕੰਮ 'ਤੇ ਜਾਣ ਤੇ ਸ਼ਾਮੀ ਆ ਕੇ ਪਰਿਵਾਰ ਦੇ ਨਾਲ ਰੋਟੀ ਖਾਣ।
ਬਿਲਕੁਲ
ਸ਼ਾਂਤਪੂਰਨ ਵਾਤਾਵਰਨ ਉਹਨਾਂ ਨੇ ਕਿਹਾ ਵੀ ਬਣਾ ਕੇ ਰੱਖਣਾ ਹੈਗਾ। ਜੇ ਯੁਵਾ ਨੂੰ ਅਸੀਂ ਹੁਣ ਇਸ ਟਾਈਮ ਪਕੜ ਲਿਆ ਤੇ ਅੱਗੇ ਜਾ ਕੇ ਯੁਵਾ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ ਹੈ।
ਬਿਲਕੁਲ ਕਰੂਗਾ ਜੀ, ਬੇਰੁਜ਼ਗਾਰੀ ਵੀ ਦੂਰ ਕਰਨੀ ਆ, ਸਾਰਾ ਭ੍ਰਿਸ਼ਟਾਚਾਰ ਵੀ ਦੂਰ ਕਰਨਾ, ਸਾਰਾ ਕੰਮ ਆ ਜਿਹੜਾ ਤੁਹਾਨੂੰ ਤੁਸੀਂ ਪੰਜ ਸਾਲ ਸਾਨੂੰ ਦਿੱਤੇ ਨੇ, ਪੰਜਾਂ ਸਾਲਾਂ ਦੇ ਵਿੱਚ ਅਸੀਂ ਅਨੇਕਾਂ ਕੰਮ ਹੋਣੇ ਨੇ ਔਰ ਲੋਕ ਵੀ ਖੁਸ਼ ਹੋਣਗੇ।
ਧੰਨਵਾਦ ਜੀ। ਤੋ ਇਹ ਸੀਗੇ Jeevan Singh Sangowal, ਹਲਕਾ ਗਿੱਲ ਤੋਂ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੇ ਜਿੱਤ ਹਾਸਲ ਕੀਤੀ ਸੀਗੀ। ਹਲਕਾ ਗਿੱਲ ਦੇ ਇਸ ਟਾਈਮ ਹੁਣ ਸਹੁੰ ਚੱਕਣ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਦੇਖਿਆ ਜਾਏਗਾ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਭ੍ਰਸ਼ਟਾਚਾਰ ਦੇ ਉੱਤੇ ਲਗਾਮ ਕੱਸਦੀ ਹੈਗੀ ਹੈ। ਤੁਸੀਂ ਦੇਖਦੇ ਰਹੋ live tej channel, ਨਵੀਂ ਅਪਡੇਟ ਦੇ ਨਾਲ ਫਿਰ ਤੁਹਾਨੂੰ ਰੂਬਰੂ ਕਰਾਵਾਂਗੇ।